ਜਿਹੜੇ ਕੰਮ ਨੇ ਨਾ ਦੀਵਾਲੀ ਦੇ, ਸਫਾਈਆਂ ਦੇ, ਸਭ ਕਾਸੇ ਦੇ ਜੋਰਾਂ ਨਾਲ ਚੱਲੀ ਜਾਂਦੇ ਨੇ। ਅਮਨ ਵੀ ਡਿੱਗੜ ਡਿੱਗੜ ਜੇ ਕਰਦੀ ਤੀ, ਕੱਲ੍ਹ ਦੀ ਸਫਾਈ ਕਰਨ ਲੱਗ ਹੀ ਗਈ, ਸਵੇਰ ਦੀ ਲੱਗੀ ਹੋਈ ਹੈ ਸਫਾਈ ਕਰਨ ਵਾਲੀ, ਨੀਤੂ ਲੱਗੀ ਹੋਈ ਹੈ ਵਿਚਾਰੀ। ਤੇ ਬਹੁਤ ਸਾਰੀ ਮਿਹਨਤ ਨਾਲ ਘਰ ਸਾਫ਼ ਕਰ ਰਹੀਆਂ ਨੇ ਇਹ ਜ਼ੋਰ ਲਾ ਕੇ। ਤੇ ਦੀਵਾਲੀ ਦਾ ਤਿਉਹਾਰ ਕਿਉਂ ਬਹਾਨੇ ਨਾਲ ਘਰ ਸੰਵਰ ਜਾਂਦਾ, ਤਿਉਹਾਰ ਵੱਡਾ ਹੁੰਦਾ ਦੀਵਾਲੀ ਦਾ, ਹੈ ਵੀ ਵੱਡਾ ਹੁੰਦਾ। ਤੇ ਸੁੱਖਾਂ ਭਰੀ ਆਵੇ ਪੁੱਤ ਸਾਰਿਆਂ ਤੇ, ਮਹਾਰਾਜ ਕਰੇ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ ਸਾਰਿਆਂ ਦੇ ਘਰੇ, ਚੜ੍ਹਦੀ ਕਲਾ ਰੱਖੇ ਵਾਹਿਗੁਰੂ। ਤੇ ਤੁਹਾਨੂੰ ਪਤਾ ਹੀ ਹੈ ਅੱਗੇ ਦੀਵਾਲੀ ਹੁੰਦੀ 14 ਦੀ, ਐਤਕੀ 14 ਕੱਲ੍ਹ ਨੂੰ ਹੈ, ਦੀਵਾਲੀ ਪਰਸੋਂ ਨੂੰ ਹੈ। ਪਤਾ ਨਹੀਂ ਇਹ ਕਦੇ ਨਾ ਕਦੇ ਉਲਟ ਪੁਲਟ ਜਾਂ ਕਿਵੇਂ ਹੋ ਜਾਂਦਾ। ਤੇ ਨੀਤੂ ਨੇ ਵੀ ਆਪਦਾ ਦੇਖਣਾ ਘਰੂੰਡੀ ਤੇ ਰੰਗ ਬੰਨ ਕਰ ਲਿਆ, ਸਵੇਰ ਦੀ ਇਹ ਲੱਗੀ ਪਈ ਹੈ ਚੁੰਝਾ ਮਾਰਨ, ਦਿਖਾਊਗੀ ਘਰੂੰਡੀ ਵੀ ਤੁਹਾਨੂੰ। ਤੇ ਫੁੱਲ ਫੱਲ ਵੀ ਤਿਆਰ ਕਰਿਆ ਇਹਨੇ। ਤੇ ਇਹਦੀ ਘਰੂੰਡੀ ਵੀ ਜਚਾਈ ਦੇਖਿਓ ਵੀ ਕਿਵੇਂ ਇਹਨੇ ਮਿਹਨਤ ਨਾਲ ਅੱਡ ਅੱਡ ਰੰਗ ਕਰਿਆ, ਪੇਂਟ ਕਰਿਆ ਇਹਨੇ ਰੰਗ। ਤੇ ਤੁਹਾਨੂੰ ਪਤਾ ਹੀ ਹੈ, ਤੇ ਮੇਰੀਆਂ ਤਿੰਨ ਨਣਦਾਂ ਨੇ, ਦੋ ਨੂੰ ਤਾਂ ਅਸੀਂ ਰੋਟੀ ਖਵਾਉਂਦੇ ਹੁੰਦੇ ਆ, ਤੀਜੀ ਨੂੰ ਵੀ ਨਿੱਧਰੀ ਨਹੀਂ ਰੱਖਦੇ, ਉਹਨੂੰ ਵੀ ਨਾਲ ਹੀ ਇੱਕੋ ਜਿਹੇ ਕੱਪੜਾ ਲੀੜਾ ਸਭ ਕੁਛ ਲਿਆ ਦਿੰਦੇ ਆ।
ਅਸੀਂ ਜੀ ਭੂਆ ਦੇ ਨਾਮ ਨਹੀਂ ਲੈਂਦੇ ਹੈਗੇ, ਅਸੀਂ ਉਹਨਾਂ ਦੇ ਪਿੰਡ ਤੋਂ ਨਾਮ ਲੈਂਦੇ ਆ, ਜਿਵੇਂ ਮਾਨਸਾ ਵਾਲੀ ਭੂਆ, ਢੱਡਰੀਆਂ ਵਾਲੀ ਭੂਆ, ਬੁੱਗਰਾਂ ਵਾਲੀ ਭੂਆ, ਅਸੀਂ ਐਂ ਕਹਿੰਦੇ ਆ।
ਹਾਂ, ਇਹ ਜਵਾਕ ਕਹਿਣਗੇ ਵੀ ਆਹ ਢੱਡਰੀਆਂ ਵਾਲੀ ਭੂਆ, ਮਾਨਸਾ ਵਾਲੀ ਭੂਆ, ਬੁੱਗਰਾਂ ਵਾਲੀ ਭੂਆ। ਤੇ ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਮਾਨਸਾ ਵਾਲੀ ਨਣਦ ਕੋਲ। ਕਿਉਂ ਇਸ ਕਰਕੇ ਹੈ ਪੁੱਤ, ਤੁਹਾਨੂੰ ਦੱਸਿਆ ਹੀ ਸੀ, ਪਰ ਉਹਦੀ ਬੇਟੀ ਮੁੱਕ ਗਈ ਸੀ। ਉਹ ਬਠਿੰਡਾ ਟੱਪ ਕੇ ਲੰਮੀ ਬਾਦਲ ਤੋਂ ਬੱਸ ਚੜ੍ਹਾਂਗੇ ਅਸੀਂ, ਬਠਿੰਡੇ ਤੋਂ ਨਰੂਆਣਾ ਵਾਲੀ, ਲੰਮੀ ਬਾਦਲ ਵਾਲੀ।
ਬਠਿੰਡੇ ਤੋਂ ਨਰੂ ਵਾਲੀ?
ਹਾਂ, ਫਰੀਦਕੋਟ ਵਾਲੀ ਬੱਸ ਚੜ੍ਹਾਂਗੇ। ਉਹ ਵੀ ਸਾਧਨ ਬਣ ਗਿਆ, ਗੱਡੀ ਜਾਵੇ ਚਾਹੇ ਦੀ ਸਮਝ, ਫਰੀਦਕੋਟ ਕੰਨੀ ਆ ਉਹ।
ਅੱਛਾ।
ਤੁਹਾਨੂੰ ਪਤਾ ਕੰਮ ਦਾ ਮੌਸਮ ਹੈ ਤੇ ਵਗ ਜਾਂਗੇ, ਕੋਈ ਗੱਲ ਨਹੀਂ, ਅੱਡੇ ਤੇ ਚੜ੍ਹਾਏ ਆਉਣਗੇ, ਛੱਡ ਆਉਣਗੇ, ਸਿੱਧੀਆਂ ਬੱਸਾਂ ਜਾਂਦੀਆਂ ਨੇ। ਕੰਮ ਦੇ ਮੌਸਮ 'ਚ ਫਿਰ ਬਹੁਤ ਔਖਾ ਹੋ ਜਾਂਦਾ ਗਾ। ਹੁਣ ਆਪਣੇ 'ਚ ਕਪੈਨ ਵੀ ਚੱਲ ਰਹੀ ਹੈ ਖੇਤ, ਮਹਾਰਾਜ ਤੰਦਰੁਸਤੀ ਰੱਖੇ। ਕੁਛ ਜੀਰੀ ਪਹਿਲਾਂ ਆਪਾਂ ਵੇਚ ਆਏ ਤੇ ਹੁਣ ਕੰਮ ਦਾ ਲੋਡ ਸਾਰਿਆਂ ਨੂੰ ਹੀ ਬਣੂਗਾ, ਤੰਦਰੁਸਤੀ ਰੱਖੇ। ਲੈ ਤੁਹਾਨੂੰ ਦਿਖਾਉਣੇ ਆ ਹੁਣ ਲੀੜੇ ਮੇਰੀਆਂ ਨਣਦਾਂ ਦੇ, ਜਿਹੜੇ ਰੋਟੀ ਵਾਲੇ ਆਪਾਂ ਦੇਵਾਂਗੇ। ਕਿਉਂ ਮੈਂ ਤੇ ਮੇਰੀ ਜਠਾਣੀ ਰੋਟੀ ਲੈ ਕੇ ਵਗ ਜਾਂਗੇ ਤੇ ਖੀਰ ਪਾਣੀ ਬਣਿਆ ਹੋਊਗਾ। ਜਿਹੜੀ ਢੱਡਰੀਆਂ ਵਾਲੀ ਆ, ਉਹ ਆ ਜੂਗੀ, ਉਹ ਵੀ ਰੋਟੀ ਖਾ ਜੂਗੀ ਵਿਚਾਰੀ।
ਉਹ ਫਿਰ ਜੀ ਜਦੋਂ ਬੀਬੀ ਹੁਣੀ ਵਗ ਜਾਣਗੇ, ਮੰਮਾ ਫੜਾ ਦੇਣਗੇ।
ਉਹਨੂੰ ਅਮਨ ਖਵਾ ਦੂਗੀ ਰੋਟੀ, ਹੋਰ ਖੀਰ ਬਣੀ ਹੋਊਗੀ ਜਿਹਦੇ ਇਹਨੂੰ ਦੱਸ ਜੂ ਮੈਂ, ਕਹਿੰਦੀ ਵੀ ਮੰਮੀ ਮੈਂ ਭੁੱਲ ਜਾਂਦੀ ਆ। ਮੈਂ ਕਿਹਾ ਤੂੰ ਜੋਤ ਨੂੰ ਤੋਰ ਦੀਂ, ਭਾਂਡਿਆਂ 'ਚ ਖੀਰ ਪਾ ਪਾ ਬਾਹਮਣਾਂ ਦੇ ਵੀ ਜਾਊਗੀ, ਇੱਕ ਉੱਧਰ ਬਾਬਾ ਸਾਡਾ ਉੱਥੇ ਵੀ ਮੱਥਾ ਟੇਕਾਂਗੇ। ਤੇ ਕਹਿੰਦੀ ਠੀਕ ਹੈ। ਮੈਂ ਕਿਹਾ ਜੋਤ ਨੂੰ ਸਮਝਾ ਦੂੰ ਮੈਂ, ਜੋਤ ਰੋਟੀ ਫੜਾ ਆਊਗਾ। ਚੱਲ ਊਂ ਤਾਂ ਵਧੀਆ, ਦੀਵਾਲੀ ਤੋਂ ਪਹਿਲਾਂ ਰੋਟੀ ਦਾ ਕੰਮ ਨਿਬੜ ਜੂ, ਪਰ ਰੋਟੀ 14 ਨੂੰ ਖਵਾਉਂਦੇ ਆ ਅਸੀਂ, 14 ਨੂੰ ਹੀ ਮੰਨਦੇ ਹੁੰਦੇ ਆ ਤੇ 14 ਨੂੰ ਹੀ ਆਪਾਂ ਮੰਨਾਂਗੇ। ਲੈ ਤੁਹਾਨੂੰ ਦਿਖਾ ਰਹੇ ਲੀੜੇ, ਜਿਹੜੀ ਮੇਰੀ ਢੱਡਰੀਆਂ ਵਾਲੀ ਨਣਦ ਆ, ਉਹਦਾ ਤਾਂ ਆਹ ਸੂਟ ਹੈ।
ਉਹ ਮਾੜੀ ਜਿਹੀ ਇਹਨਾਂ ਤੋਂ ਛੋਟੀ ਹੈ, ਇਹਨੂੰ ਖਵਾਵਾਂਗੇ ਅੰਬੋ ਦੇ ਨਾਂ ਦੀ ਰੋਟੀ ਸਾਡੀ ਢੱਡਰੇ ਵਾਲੀ ਨਣਦ ਨੂੰ। ਤੇ ਨਾਲ ਚੁੰਨੀਆਂ ਨੇ ਤੇ ਉਹਨਾਂ ਦੇ ਪਸੰਦ ਦੇ ਸੂਟ ਨੇ ਵਧੀਆ ਸੋਹਣੇ ਸੋਹਣੇ, ਇਹ ਬਹੁਤ ਵਧੀਆ ਲੱਗਣਗੇ, ਖੁੱਲੀਆਂ ਖੁੱਲੀਆਂ ਚੁੰਨੀਆਂ ਨੇ ਨਾਲ ਦੇਖੋ।
ਮਸਲੀਨ ਦੇ ਚੁੰਨੀ ਵਾਲੇ ਸੂਟ ਨੇ ਜੀ। ਬਹੁਤ ਸੋਹਣੀ ਚੁੰਨੀ ਦਾ ਬੀਬੀ।
ਬਹੁਤ ਹੀ ਸੋਹਣੇ ਨੇਗੇ। ਮੈਂ ਤਾਂ ਆਪਦੀ ਜ਼ੋਰ ਲਾ ਕੇ ਲਿਆਈਆਂ ਭਾਈ, ਤੇ ਜ਼ੋਰ ਲਾ ਕੇ ਉਹ ਹੰਢਾਉਣਗੀਆਂ ਵਿਚਾਰੀਆਂ, ਉਹ ਨਿੰਦਦੀਆਂ ਨਹੀਂ ਹੈਗੀਆਂ। ਚੁੰਨੀਆਂ ਤੇ ਪੀਕੋ ਕਰੀ ਹੋਈ ਹੈਗੀ, ਸੋਹਣੀਆਂ ਨੇ ਚੁੰਨੀਆਂ ਤੇ ਜੀ ਲਾ ਕੇ ਪਾਉਂਦੀਆਂ ਨੇ ਸਮਿਆ ਕੇ ਵਿਚਾਰੀਆਂ। ਤੇ ਬਹਾਨੇ ਨਾਲ ਆਪਾਂ ਦੇ ਦਿੰਨੇ ਆ ਸੂਟ। ਤੇ ਇੱਕ ਨਣਦ ਦਾ ਭਾਈ ਆਤੀ,
ਇਹ ਕਿਹੜੀ ਭੂਆ ਦਾ?
ਇਹ ਉਹਦਾ ਹੈਗਾ ਲੰਮੀ ਬਾਦਲ ਵਾਲੀ ਦਾ, ਨਰੂਆਣੇ ਵਾਲੀ ਦਾ।
ਅੱਛਾ, ਮਾਨਸ ਵਾਲੀ ਭੂਆ ਦਾ।
ਬਠਿੰਡਾ ਟੱਪ ਕੇ ਜਾਵਾਂਗੇ ਅਸੀਂ ਫਰੀਦਕੋਟ ਵਾਲੀ ਨੂੰ, ਰਾਹ ਜਾਂਦਾ ਜਿਹੜਾ। ਆ ਦੇਖੋ, ਕਿਉਂ ਉਹ ਉਮਰ ਦੀ ਸਿਆਣੀ ਆ, ਉਹਦੀ ਉਮਰ ਹੈਗੀ ਆ 70 ਸਾਲ ਦੀ।
ਇਹ ਮਾਨਸ ਵਾਲੀ ਭੂਆ ਦਾ ਬੀਬੀ।
ਉਹਦਾ ਸੂਟ ਆਇਆ ਦੇਖੋ, ਘੁੱਗੀ ਰੰਗਾ ਰੰਗ, ਮੈਂ ਜੀ ਕਰਕੇ ਲਿਆਈ ਆਪਦਾ, ਬਹੁਤ ਵਧੀਆ ਲੱਗੂਗਾ ਉਹਦੀ, ਸੋਹਣਾ ਲੱਗੂਗਾ ਵਧੀਆ। ਤੇ ਆਹ ਦੁਪੱਟਾ ਇਹਦੇ ਨਾਲ,
ਥੱਲੇ ਕਢਾਈ ਕੀਤੀ ਵੀ ਆ ਬੀਬੀ ਉਹ ਸੂਟ ਦੇ।
ਆਹ ਦੁਪੱਟਾ। ਆ ਜਾ ਨਣਦਾ ਹੀ ਤਿਆਰੀ ਕਰਦੇ ਆ। ਤੇ ਆਹ ਦੇਖੋ ਆਹ ਦੁਪੱਟਾ, ਖੁੱਲੇ ਖੁੱਲੇ ਦੁਪੱਟੇ ਨੇ ਪੂਰੇ ਸੋਹਣੇ ਤੇ ਬਹੁਤ ਵਧੀਆ, ਖੁੱਲੇ ਖੁੱਲੇ ਨੇ ਦੁਪੱਟੇ। ਤੇ ਇੱਥੇ ਬਹਿ ਜਾ। ਤੀਜੀ ਦਾ ਆਤੀ, ਕਿੱਧਰ ਗਿਆ ਤੀਜੀ ਦਾ ਸੂਟ? ਅੰਦਰ ਹੀ ਤਾਂ ਨਹੀਂ ਰਹਿ ਗਿਆ ਕਿਤੇ?
ਮੈਨੂੰ ਦੱਸ ਦੇ ਗੱਲ।
ਹੈਂ?
ਗੋਲ ਨੇ ਫੋਨ ਕਰਿਆ।
ਤੇ ਤੀਜੀ ਦਾ ਆਤੀ, ਰੇਟ ਇੱਕੋ ਹੀ ਹੈ ਤੇ ਡਿਜ਼ਾਈਨ ਦਾ ਮਾੜਾ ਮਾੜਾ ਫਰਕ ਹੈਗਾ ਤੇ ਰੇਟ ਇੱਕੋ ਹੀ ਹੈ। ਦੇਖ ਆ ਵੀ ਕਿੱਡਾ ਸੋਹਣਾ ਰੰਗ ਹੈ। ਮੈਂ ਤਾਂ ਉਹਦੀਆਂ ਨਣਦਾਂ ਨੂੰ ਜੀ ਕਰਕੇ ਲਿਆਈਆਂ, ਉਹ ਜੀ ਕਰਕੇ ਪਾਉਣਗੀਆਂ,
ਆਪਾਂ ਜੀ ਫਰਕ ਨਹੀਂ ਰੱਖਦੇ ਤੇ ਇਹਨਾਂ ਨੂੰ ਇੱਕੋ ਜਿਹੇ ਕੀਤੇ ਹੈਗੇ।
ਜੀ ਕਰਕੇ ਉਹ ਪਾਉਣਗੀਆਂ ਵਧੀਆ ਹਨਾ। ਦੇਖੋ ਕਿੰਨਾ ਸੋਹਣਾ ਕੱਪੜਾ ਗਾ, ਪੋਲਾ ਪੋਲਾ ਕੂਲਾ ਕੂਲਾ ਵਾਲਾ ਹੀ ਸੋਹਣਾ ਵਧੀਆ।
ਤੂੰ ਵੀ ਬੀਬੀ ਹਰ ਜਾ ਹੋਰ ਲਿਆਉਂਦੀ, ਤੂੰ ਉਹ ਤੂੰ ਸਮਾ ਲੈਂਦੀ।
ਤੇ ਉਹ ਮੈਂ ਵੀ ਲਿਆਉਂਗੀ ਇਹਦੇ ਨਾਲ ਦੇ, ਉਹਦੇ ਪਏ ਨੇ ਭਾਈ ਦੇ ਹੋਰ ਬਥੇਰੇ। ਤੇ ਆਰਾਮਦਾਰੀ ਕਰਨੀ ਐ ਇਹ ਚ, ਕਿਉਂ ਲਾਉਣ ਵਾਲੇ ਕੱਪੜੇ ਪੈਂਦੇ ਨਹੀਂ ਨਾ, ਉਹ ਮੋਟੇ ਪਾਉਂਦੀਆਂ ਨੇ। ਭਾਈ ਕਹਿੰਦਾ ਮੋਟੇ ਕੱਪੜੇ ਲੈ ਜਾਓ, ਮੈਂ ਕਿਹਾ ਭਾਈ ਉਹ ਮੋਟੇ ਪਾਉਂਦੀਆਂ ਨਹੀਂ ਹੈਗੀਆਂ। ਬਾਕੀ ਫਿਰ ਆਹ ਲਾ ਦਾਂਗੇ ਆਪਾਂ ਕੰਬਲ ਨਾਲ,
ਪਤਾ ਲੱਗ ਗਿਆ, ਉਹ ਕਿਹੜਾ ਲੈ ਗਿਆ।
ਤਿੰਨਾਂ ਦੇ ਆਹ ਕੰਬਲ ਲਾ ਦਾਂਗੇ ਨਾਲ।
ਆਪਾਂ ਜੀ ਤਿੰਨਾਂ ਦੇ ਕੰਬਲ ਲਾ ਦਾਂਗੇ ਤੇ ਆਹ ਲਿਆਂਦੀਆਂ ਚੱਪਲਾਂ।
ਆਹ ਲਿਆਂਦੀਆਂ ਨੇ ਚੱਪਲਾਂ,
ਚੱਪਲਾਂ ਆਪਾਂ ਇੱਕੋ ਜਿਹੀਆਂ ਲਿਆਂਦੀਆਂ ਬੀਬੀ?
ਇੱਕੋ ਹੀ ਨਾਪ ਦੀਆਂ ਨੇ, 8 ਨੰਬਰ ਗੁਲਸ਼ਨ ਦੀ ਚੱਪਲ ਹੈ।
ਹਾਂ, ਇੱਕੋ ਨੰਬਰ ਦੀਆਂ
ਇਹ ਸਾਲ ਭਰ ਨਹੀਂ ਜਾਂਦੀ, ਉਹ ਕਹਿੰਦੇ ਸਾਡੇ ਇੰਨੇ ਹੋਰ ਆ ਜਾਂਦੇ ਨੇ, ਸਾਨੂੰ ਸਾਲ ਭਰ ਚੱਪਲ ਨਹੀਂ ਜਾਂਦੀ। ਇਹ ਆ ਸਾਡਾ ਰੋਟੀ ਵਾਲਾ ਸਮਾਨ।
ਚੱਪਲ।
ਮਹਾਰਾਜ ਉਹਨਾਂ ਨੂੰ ਤੰਦਰੁਸਤੀ ਰੱਖੇ, ਪਾਉਣ ਵਾਲਿਆਂ ਨੂੰ ਨਾ ਦੇਣ ਵਾਲਿਆਂ ਨੂੰ। ਤੇ ਜਿਹੜਾ ਆਪਾਂ ਹੋਰ ਸਮਾਨ ਲੈਣਾ ਉਹ ਆਪਾਂ ਹੁਣ ਤਰਸੇਮ ਲਿਆ ਕੇ ਦੇਊਗਾ, ਉਹ ਲੈ ਚੱਲਾਂਗੇ ਹੁਣ ਦੀਵਾਲੀ ਦਾ।
ਇਹਨਾਂ ਨੂੰ ਰੇਟ ਦੱਸ ਦਿਓ ਕੀ ਕੀ ਲਿਆਉਣਾ, ਮੈਂ ਲਿਆ ਦੂੰਗਾ। ਇੱਕ ਇੱਕ ਡੱਬਾ ਲਿਆਉਣਾ ਹੋਰ ਨਾ।
ਤੇ ਹਾਂ, ਹੋਰ ਸਮਾਨ ਰਾਹ ਚੋਂ ਲੈ ਲਾਂਗੇ ਕੋਈ ਨੀ। ਤੇ ਇਹ ਨੇ ਪੁੱਤ ਬਹਾਨੇ ਨਾਲ ਆਪਾਂ ਮਿਲ ਆਉਂਦੇ ਹਾਂ ਤੇ ਰੋਟੀ ਖਾਂਦੀਆਂ ਨੇ। ਤੁਹਾਨੂੰ ਦੱਸਿਆ ਅੱਗੇ ਵੀ ਇਹ ਸਾਡੀ ਖਾਸੀ ਲੰਮੀ ਚੌੜੀ ਗੱਲ ਹੈ। ਮਹਾਰਾਜ ਤੰਦਰੁਸਤੀ ਰੱਖੇ ਚੱਲ।
ਤੇ ਰੋਟੀ ਖਵਾਉਂਦੇ ਆਪਾਂ ਕੋਈ ਨਹੀਂ ਥੱਕਦੇ। ਜਿਹੜੇ ਹੁੰਦੇ ਨੇ ਇਹ ਸੁੱਖਣ ਵਾਲੇ ਨੌ, ਉਹ ਹਉਮਨਾਂ ਦੀ ਭੁੱਖੇ ਹੁੰਦੇ ਨੇ। ਤੇ ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਰੱਖੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਸੋਹਣਾ ਸੋਹਣਾ ਕਮੈਂਟ ਕਰਿਓ।
ਲਓ ਜੀ, ਦੇਖੋ, ਆਪਣੀ ਭੂਆ ਨੂੰ ਆਪਾਂ ਖਵਾਈ ਹੈਗੀ 14 ਦੀ ਰੋਟੀ ਤੇ ਬੀਬੀ ਆਪਣੀ ਤੜਕੇ ਗਈ ਵੀ ਹੈਗੀ। 6:25 ਵਾਲੀ ਬੱਸ ਚੜ੍ਹਾਤੀ ਸੀਗੀ ਡੈਡੀ ਨੇ ਜੀ। ਤੇ
ਮੈਂ ਰੋਟੀ ਬਸ।
ਨਰੂਆਣੇ ਗਈ ਆ ਬੀਬੀ ਉੱਥੇ ਮਾਨਸਾ ਵਾਲੀ ਭੂਆ ਨੂੰ ਰੋਟੀ ਖਵਾਉਣ ਜੀ। ਤੇ ਬਸ ਇੱਕ ਭੂਆ ਰਹਿ ਗਈ। ਕਿਵੇਂ ਭੂਆ, ਲੋਟ ਆਂ?
ਹਾਂ, ਉਹਨੂੰ ਬੁੱਗਰੀ ਜਾ ਕੇ ਦੇ ਆਏ ਜੇ ਹਨਾ।
ਬਸ ਉਹ ਬੁੱਗਰ ਵਾਲੀ ਭੂਆ ਰਹਿ ਗਈ।
ਮੈਂ ਤਾਂ ਚੱਲ ਗੱਡੀ ਤੇ ਚੜ੍ਹ ਕੇ ਆਂਦੀ ਪੁੱਤ, ਗੱਡੀ ਤੇ ਚਲੀ ਜਾਊਂਗੀ ਨਾ। ਜੇ ਛੱਡਣ ਚੱਲੇ, ਮੈਂ ਤੁਹਾਡੇ ਨਾਲ ਚਲੀ ਜਾਊਂ। ਹੈਂ? ਗੱਡੀ ਤੇ ਆਈ ਆਂ, ਗੱਡੀ ਤੇ ਵਗ ਜਾਊਂ। ਵਾਹ ਯਾਰ, ਬਾਲਾ ਖਿਲ ਰਿਹਾ ਤੇ ਫੋਟੋ ਲੈਣ ਦੀ ਹੋਰ। ਪਰਮਾਤਮਾ ਸੁੱਖ ਦੇ, ਵੱਡੀਆਂ ਵੱਡੀਆਂ ਉਮਰਾਂ ਹੋਣ, ਮਹਾਰਾਜ ਸੁਖੀ ਸੀ ਭਲਾ ਕਰੇ। ਤੰਦਰੁਸਤੀਆਂ ਦੇ, ਬਰਕਤਾਂ ਪਾਵੇ। ਇਸ ਤਰ੍ਹਾਂ ਦਿੰਦੇ ਰਹੋ, ਖੁਸ਼ੀ ਰੱਖੀ ਹੈ ਨਾ।
ਹਾਂਜੀ।
ਮਿਲਦਾ ਰਹਿਣ ਪੇਕਿਆਂ ਤੋਂ ਸੂਟ, ਹੈ ਨਾ? ਧੀਆਂ ਤਾਂ ਇਹ ਸੂਟਾਂ ਦੀ ਵਰਤ ਜਾਂਦੇ ਨੇ, ਧੀਆਂ ਤਾਂ ਸੂਟ ਮਿਲਦੇ ਰਹਿਣ।
ਨੀਤੂ ਨੂੰ ਖਵਾਵਾਂਗੇ ਤੇ ਨਹੀਂ ਹੁਣ।
ਖੁਸ਼ ਭੂਆ? ਖੁਸ਼?
ਬਹੁਤ ਵਧੀਆ। ਆਪਣੇ ਪੋਤੇ ਪੋਤੀਆਂ ਤੇ ਭਤੀਜੇ ਭਤੀਜਿਆਂ ਚ ਖੁਸ਼ ਆ ਪੂਰੀ, ਹੈਂ। ਹੋਰ।
ਹਾਂਜੀ, ਨਿਆਈ ਚ ਲਾਗੇ ਵੱਢਣਾ ਅੱਜ ਆਪਾਂ। ਥੋੜ੍ਹਾ ਜਿਹਾ ਕੈਮਰਾ ਲੇਟ ਚਲਾਇਆ ਤੇ ਪਹਿਲਾਂ ਇਹ ਪਟਾਇਆ ਸੀ, ਇਹ ਵੱਢਣ ਲੱਗ ਗਏ, ਹੇਠਾਂ ਬਾਅਦ ਚ ਵੱਢਾਂਗੇ। ਇਹਨਾਂ ਨੇ ਮਸ਼ੀਨ ਲਿਆ ਕੇ ਪਹਿਲਾਂ ਸਿੱਧੀ ਇੱਥੇ ਲਾ ਲਈ। ਤੇ ਮਿਲਦੇ ਆਂ ਦਿਨ ਭਰ ਦੇ ਬਲੌਗ ਨਾਲ ਤੁਹਾਨੂੰ, ਬਹੁਤ ਵਧੀਆ ਬਲੌਗ ਹੋਊਗਾ, ਬਣੇ ਰਹੋ। ਤੇ ਦਵਿੰਦਰ ਜੋਤ ਪਵਾ ਰਿਹਾ ਦਾਣੇ ਤੇ ਵੱਢ ਰਿਹਾ ਝੋਨਾ ਆਪਾਂ। ਮਿਲਦੇ ਆਂ ਜੀ ਅੱਗੇ ਫਿਰ। ਜੋਤ ਵੱਢ ਲਓ ਪੁੱਤ ਤੁਸੀਂ, ਵੱਢ ਲਓ ਬੈਕ ਕਰਕੇ। ਉਹ ਉੱਥੋਂ ਵੱਢਣੀ ਪਊਗੀ, ਉਹ ਖੰਭੇ ਕੋਲੋਂ ਵੱਢਣੀ ਪਊ, ਖੰਭੇ ਕੋਲੋਂ।
ਹਾਂਜੀ, ਬਾਬਾ ਵੱਢ ਰਿਹਾ ਝੋਨਾ ਬਾਬਾ। ਇਹ ਬਾਬਾ ਡਰਾਈਵਰ ਪੁਰਾਣਾ ਸਾਡੇ ਪਿੰਡ, ਇਹਨੂੰ ਹੋ ਗਏ 25 ਸਾਲ ਆਉਂਦੇ ਨੂੰ। ਬਾਬੇ ਨੂੰ ਬੁੱਢਾ ਹੋ ਗਿਆ ਹੁਣ, ਇਹਦਾ ਨਾਂ ਬਾਬਾ ਹੈ। ਗੱਭਰੂ ਜਵਾਨੀ ਸੀ ਪੂਰੀ ਜਦੋਂ ਇਹ ਆਇਆ ਸੀ ਵਿਚਾਰਾ। ਹਰੇਕ ਵਕਤ ਟਾਈਮ ਨਾਲ ਮਸ਼ੀਨ ਵੀ ਇਹ ਪੁਰਾਣੀ ਹੋ ਗਈ ਆ, ਬਹੁਤ ਟਾਈਮ ਹੋਇਆ ਇਹਨੂੰ। ਮਸ਼ੀਨ ਤਾਂ ਹੀ ਬਹੁਤ ਜਵਾਨੀ ਸੀ ਕਿਸੇ ਟਾਈਮ। ਹਰੇਕ ਚੀਜ਼ ਦੀ ਉਮਰ ਦੇ ਹਿਸਾਬ ਨਾਲ ਘਟ ਜਾਂਦੀ ਆ। ਤੇ ਵਾਹਿਗੁਰੂ ਕਿਰਪਾ ਕਰੇ, ਵਧੀਆ ਨਿਕਲਿਆ। ਅੱਜ ਪੌਦ ਵਾਲਾ ਵਿੱਚ ਹੀ ਸਾਰਾ ਕੁਝ ਵੱਢਤਾ, ਹਰੀ ਹੁਰੀ ਸਾਰੀ ਲਪੇਟਤੀ, ਦੇਖੀ ਜਾਊ ਫਿਰ ਮੰਡੀ 'ਚ ਕੈ ਦਿਨ ਲੱਗਦੇ ਨੇ, ਬਾਅਦ 'ਚ ਹੀ ਪਤਾ ਲੱਗੂਗਾ ਰਿਜ਼ਲਟ ਦਾ। ਝੋਨਾ ਹੋ ਜੇ ਆਪਣਾ 90 ਮਣੇ ਦਾ, ਖਰਚੇ ਖੁਰਚੇ ਮੁੜ ਆਉਣਗੇ ਨਾ, ਮਹਿੰਗਾਈ ਦਾ ਜ਼ਮਾਨਾ ਗਾ। ਉਹ ਆ ਗਿਆ ਜੱਗਾ ਉਧਰੋਂ, ਜੱਸੀ ਜੱਗਾ ਆ ਗਿਆ ਜੱਗਾ। ਤੇ 7 ਜੂਨ ਦਾ ਝੋਨਾ ਲੱਗਿਆ ਹੋਇਆ ਜੀ ਇਹ। ਖੰਭੇ ਖੁੰਭੇ ਕੋਲ ਇੱਥੇ ਮਸ਼ੀਨ ਕੋਲੋਂ ਦਵਿੰਦਰ ਜੋਤ ਤੇ ਸਾਨੂੰ ਅੱਜ ਬੰਦਾ ਮਿਲਿਆ ਨਹੀਂ। ਪੁੱਤ ਦਾਤੀ ਨਾਲ ਖਾ ਲਈਏ, ਜੋਤ ਵਾਂਗੂ ਵੱਢ, ਜਿਵੇਂ ਜੋਤ ਵੱਢਦਾ। ਢੇਰੀ ਲਾ ਲੈ ਤੇ ਫਿਰ ਇਕੱਠੀ ਛੱਡਦੀ ਚੱਕ ਕੇ। ਬਸ ਜੋਤ ਇੱਕ ਇੱਕ ਬੂਝਾ ਵੱਢ ਦੇ। ਪੁੱਤਰ ਧੀ ਤੇ ਖੁਰਪਾ ਹੀ ਝੰਡੇ ਕੰਮ ਦਿੰਦੇ ਨੇ। ਵਿਆਹ ਦੇ ਕੋਲ ਕਹਿੰਦਾ ਮੂਰਖਾ ਰੱਖੀ ਨਾ ਗਿਆਰੀ। ਵੀ ਜੇ ਆਪਾਂ ਧੀ ਪੁੱਤ ਨੂੰ ਕੰਮ ਲਾ ਕੇ ਰੱਖਾਂਗੇ ਫੇਰ ਹੀ ਕੰਮ ਦਿੰਦੇ ਨੇ। ਸਿਉਣੇ ਵਰਗਾ ਝੋਨਾ, ਦਵਿੰਦਰ ਜੋਤ ਵਰਗਾ ਸੋਹਣਾ, ਵਧੀਆ ਪੈਸੇ ਵੱਟ ਕੇ ਫਿਰ ਇਹਨੂੰ ਬੁਲਟ ਲੈ ਕੇ ਦੇਣਾ ਅਜੇ। ਬਬਲੂ ਦੇ ਨਾਲ ਦਾ ਬੁਲਟ ਮੈਨੂੰ ਬਹੁਤ ਸੋਹਣਾ ਲੱਗਿਆ।
ਉਹ ਵਧੀਆ ਨਹੀਂ ਹੈਗਾ, ਕਲਾਸਿਕ ਆ ਉਹ ਤਾਂ।
ਕਲਾਸਿਕ ਹੀ ਲੈ ਲਾਂਗੇ ਫਿਰ ਆਪਾਂ, ਕਲਾਸਿਕ ਬੰਦੇ ਆ, ਮਿਡਲ ਕਲਾਸ ਬੰਦੇ ਆਪਾਂ।
ਸਟੈਂਡਰਡ ਲਵਾਂਗੇ ਆਪਾਂ।
ਸਟੈਂਡਰਡ ਲੈ ਲਾਂਗੇ, 1.5 ਲੱਖ ਦਾ ਆਊਗਾ। ਲੈ ਲੈ ਕੋਈ ਝੋਨਾ ਵਧੀਆ ਨਿਕਲੇ। ਜੱਸੀ, ਤੇਰਾ ਡੈਡੀ ਦੀ ਡਿਊਟੀ ਲਾਈ ਅੱਜ ਝੋਨਾ ਪਵਾਉਣ ਤੇ। ਇਹ ਪਵਾਊਗਾ ਝੋਨਾ, ਮੈਂ ਬਣਾਊ ਬਲੌਗ। ਜੱਸੀ ਨੂੰ ਆਖਿਆ ਮੈਂ ਤੇਰੇ ਡੈਡੀ ਦੀ ਡਿਊਟੀ ਲਾਈ ਆ ਝੋਨਾ ਪਵਾਉਣ ਤੇ। ਲਓ ਜੀ, ਇੱਕ ਟੈਂਕੀ ਫੁੱਲ ਭਰੀ ਪੈ ਗਈ ਇਹ ਚ। ਇਹ ਪੱਟਾ ਆਪਣਾ ਘਰ ਕੋਲੇ ਜਾਂਦਾ ਲੰਮਾ, ਐਡੀ ਦੂਰ ਜਾਊਗੀ ਮਸ਼ੀਨ, ਉਹ ਸਮਾਧ ਕੋਲੇ, ਉਤਲੀ ਘੁੰਮ ਕੇ ਆਊ ਸਮਾਧ ਦੇ।
ਸਿੱਧਾ ਜਾਣ ਦੇ, ਸਿੱਧਾ। ਇਹ 'ਚ ਡੋਡੀ ਆ ਜੀ, ਆਹ 2 ਕਿੱਲਿਆਂ 'ਚ ਡੋਡੀ ਬਹੁਤ ਉੱਡਦੀ ਹੈਗੀ, ਬਹੁਤ ਜ਼ਿਆਦਾ ਡੋਡੀ ਉੱਡਦੀ ਹੈ। ਤੇਲ ਸੁੱਕ ਗਈ ਆ, ਹੁਣ ਤੇਲ ਨਹੀਂ ਹੈਗੀ। ਜਮਾਂ ਜੀਰੀ ਸੁੱਕੀ ਹੈ, ਜਮਾਂ ਸੁੱਕੇ ਨੇ ਦਾਣੇ। ਜਾਂਦੀ ਜੁਖ ਜੂਗੀ ਆਪਣੀ, ਚਲੋ ਮਹਾਰਾਜ ਕਿਰਪਾ ਕਰੇ, ਹਨਾ। ਤੇ ਮਿਲਦੇ ਅੱਗੇ ਤੁਹਾਨੂੰ। ਟੈਂਕ ਬਹੁਤ ਛੇਤੀ ਭਰਦਾ ਜੀ, ਝੋਨਾ ਨਿਕਾਲ 'ਚ ਨਹੀਂ ਮਾੜਾ ਰਹਿਣਾ। ਇੱਕ ਮਸ਼ੀਨ ਦੀ ਇਹਦੀ ਖਾਸੀਅਤ ਹੈ, ਥੋਥ ਨਹੀਂ ਵਿੱਚ ਪਾਉਂਦੀ। ਉੱਥੇ ਜਾ ਕੇ ਜਦੋਂ ਪੱਖਾ ਲਾਦਾ ਵੀ ਢੇਰ ਲੱਗੀ ਜਾਊ ਫੂਸੇ ਦਾ, ਅੰਦਰ ਬਾਹਰੇ ਗੰਦ ਦਾ ਵਿੱਚੋਂ। ਇਹ ਜਮਾਂ ਇਕੱਲੇ ਦਾਣੇ ਪਾਉਂਦੀ ਆ ਮਸ਼ੀਨ, ਇਹਦੀ ਸਫਾਈ ਬਹੁਤ ਆ ਮਸ਼ੀਨ ਦੀ, ਤੇ ਇੱਕ ਨੰਬਰ ਸਫਾਈ ਹੈ ਇਹਦੀ। ਤੇ ਸੁੱਕੀ ਗਰਦ ਤੁਹਾਨੂੰ ਉੱਡਦੀ ਦਿਖਦੀ ਹੈ ਵਾਹਣ 'ਚੋਂ। ਸੁੱਖ ਰੱਖੇ ਰੱਬ, ਆਪਣੀ ਜੀਰੀ ਅੱਜ ਜਾਂ ਕੱਲ੍ਹ 'ਚ ਜੁਖ ਜੂਗੀ। ਕਿਰਪਾ ਕਰੇ ਮਹਾਰਾਜ। ਇੰਸਪੈਕਟਰ ਆਥਣੇ 4 ਕੁ ਵਜੇ ਆਵੇ, ਉਦੋਂ ਨੂੰ ਇਹਨੂੰ ਪੱਖਾ ਲੱਗ ਜੂਗਾ ਤੇ ਫੇਰ ਜੁਖਦੀ ਹੋ ਜੂਗੀ। ਝੋਨਾ ਢੋਂਦੇ ਢੋਂਦੇ ਪਿੰਡ ਵਿੱਚ ਦੀ ਲੰਘ ਰਿਹਾ ਆਪਣਾ। ਮੇਰੇ ਪਿੰਡ ਦੀ ਫਿਰਨੀ ਦਿਖਾਉਣਾ ਤੁਹਾਨੂੰ, ਪਿੰਡ ਦੀ ਫਿਰਨੀ ਦਿਖਾਉਣਾ ਤੁਹਾਨੂੰ ਮੈਂ। ਤੇ ਇਹ ਹੈ ਮੇਰੇ ਪਿੰਡ ਦੀ ਫਿਰਨੀ। ਪਿੰਡ ਦੀ ਫਿਰਨੀ ਦੇ ਸ਼ਾਨਦਾਰ ਬੂਟੇ ਲੱਗੇ ਨੇ, ਬਹੁਤ ਸੋਹਣੀ ਹੈ। ਹਾਂਜੀ, ਟਾਈਮ ਹੈ ਸ਼ਾਮ ਦਾ, 6 ਵੱਜਣ ਨੂੰ ਆਏ ਨੇ। ਪੂਰੀ ਭੀੜ ਆ ਸੇਠ ਤੇ। ਤੇ ਸਾਡਾ ਸੇਠ ਬਹੁਤ ਹੀ ਸਤਿਕਾਰਯੋਗ ਆ, ਆੜ੍ਹਤੀਆ ਸਾਹਿਬ ਨੇ ਸਾਡੇ। ਤੇ ਇਹਨਾਂ ਕੋਲ ਫਿਰ ਨੀਤੂ ਹੋਰਾਂ ਨੂੰ ਪਟਾਕੇ ਦਵਾਏ ਨੇ, ਸੇਠ ਨੇ ਆਪ ਚੁਣ ਚੁਣ ਪਟਾਕੇ ਦਿੱਤੇ ਨੇ। ਤੁਸੀਂ ਕਹੋਗੇ ਵੈਸੇ ਤਾਂ ਚਲਾਉਣੇ ਚਾਹੀਦੇ, ਪਰ ਫੇਰ ਵੀ ਬੱਚਿਆਂ ਦਾ ਸਾਲ ਬਾਅਦ ਮਨੋਰੰਜਨ ਕਰਨਾ ਹੁੰਦਾ ਜ਼ਰੂਰੀ ਹੈ ਜੀ। ਤੇ ਅਸੀਂ ਸਾਡੇ ਟਿੰਕੂ ਸੇਠ ਦੇ ਆਏ ਆ ਤੇ ਪਟਾਕੇ ਦਿੱਤੇ ਨੇ। ਮੇਰੇ ਪਿੰਡ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਅੱਜ ਸ਼ਾਮ ਨੂੰ ਬਲੌਗ ਦੇਖਣਗੇ, ਵੀ ਸਾਰੇ ਟਿੰਕੂ ਤੋਂ ਪਟਾਕੇ ਲਿਆਓ। ਇਹਦੇ ਕੋਲ ਰਵਿੰਦਰ ਅਕਬਰ ਨੇ, ਟੌਪ ਦੀਆਂ ਕੰਪਨੀ ਦੇ ਪਟਾਕੇ ਨੇ, ਕੋਈ ਮਿਸ ਨਹੀਂ ਜਾਂਦਾ। ਤੇ ਸਾਡੇ ਸੇਠ ਨੂੰ ਸਾਥ ਦਿਓ ਜੀ।
Thank you. ਬਸ ਬਈ।
ਹਾਂਜੀ, ਜੋ ਟਾਈਮ ਹੋ ਚੁੱਕਿਆ, 6 ਵੱਜ ਚੁੱਕੇ ਨੇ ਸ਼ਾਮ ਦੇ, 6:30 ਹੋ ਚੁੱਕੇ ਨੇ ਜੀ। ਤੇ ਪੱਖਾ ਲੱਗ ਰਿਹਾ ਆਪਣੀਆਂ ਢੇਰੀਆਂ ਨੂੰ। ਤਕਰੀਬਨ 11 ਕਿੱਲੇ ਵਾਹਣ ਦੇ ਵੱਢ ਲਏ ਨੇ ਆਪਾਂ। ਪੱਖਾ ਲੱਗ ਕੇ ਮੰਡੀ ਦੇ ਵਿੱਚ ਓਕੇ ਹੋ ਗਿਆ ਕੰਮ। ਹੁਣ ਜੋਖਣ ਵਾਲੀ ਰਹਿ ਗਈ, ਬੋਰੀਆਂ 'ਚ ਪਾਉਣ ਵਾਲੀ ਰਹਿ ਗਈ, ਅੱਗੇ ਇੰਸਪੈਕਟਰ ਦਾ ਕੰਮ ਰਹਿ ਗਿਆ। ਇੰਸਪੈਕਟਰ ਆਊਗਾ ਤੇ ਬੋਲੀ ਲਾਊਗਾ ਤੇ ਫਿਰ ਜੁਖੂਗੀ। ਕਿਹੜਾ ਸਾਰੀ ਨੂੰ ਕੰਪਲੀਟ ਹੋ ਗਿਆ ਪੱਖਾ। ਤੇ ਹੁਣ ਝਾਰ ਵੇਚ ਦਾਂਗੇ ਥੋੜ੍ਹਾ ਜਿਹਾ। 4.5 ਕਿੱਲਿਆਂ ਝਾਰ ਵੇਚਿਆ ਸੀ 6.75 ਦਾ।
ਉਹ ਜੋਤ ਨੂੰ ਫੜਾਤੀ, ਜੋਤ ਤੇਲ ਲਿਆਇਆ 6.75 ਹਜ਼ਾਰ ਦਾ ਡੀਜ਼ਲ, ਤੇ ਕਰਚੇ ਕੁਰਚੇ ਵੱਢਣੇ ਨੇ। ਇਸ ਤਰ੍ਹਾਂ ਕਬੀਲਦਾਰੀ ਚਲਾਉਂਦੇ ਆ ਆਪਦੀ। ਤੇ ਜੀਰੀ ਨਿਕਲੀ ਆ ਘੱਟ, ਫਿਰ ਤੋਲੇ ਤੋਂ ਦੱਸਾਂਗੇ ਤੁਹਾਨੂੰ 75 ਦੀ ਹੁੰਦੀ ਆ ਕਿ 80 ਦੀ ਜਾਂ 70 ਦੀ, ਉਹ ਤੋਲੇ ਤੋਂ ਪਤਾ ਲੱਗ ਜੂਗਾ। ਤੇ ਇੱਧਰ ਲੱਗ ਰਿਹਾ ਪੱਖਾ, ਦੇਖੋ ਪੱਖਾ ਚੱਲ ਰਿਹਾ ਜ਼ੋਰਾਂ ਤੇ। ਤੇ ਇੱਧਰ ਤੁਹਾਨੂੰ ਝੋਨਾ ਦਿਖਾਉਂਦੇ ਆ। ਮੰਡੀ ਵਿੱਚ ਪੰਜ ਘਰਾਂ ਦਾ ਝੋਨਾ ਹੈ। ਇੱਕ ਉਹ ਆੜ੍ਹਤੀ ਦੇ ਆ, ਇਹ ਆ ਜਿਹੜੇ ਆੜ੍ਹਤੀ ਦੇ ਮੈਂ ਆ, ਇਹਦੇ ਪੰਜ ਘਰਾਂ ਦਾ ਹੈ। ਹੋਰ ਕਿਸੇ ਆੜ੍ਹਤੀ ਦੇ ਝੋਨਾ ਨਹੀਂ ਆਇਆ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ। ਇਹ ਖਾਲੀ ਘੋੜੀ ਹਿਣਕਦੀ ਆ ਮੰਡੀ 'ਚ। ਜੀਰੀ ਕੱਲ੍ਹ ਤੇ ਪਰਸੋਂ ਨੂੰ ਆਊ। ਉਹ ਜਿਹੜਾ ਸਾਹਮਣੇ ਬਾਬਾ ਤੇ ਉਹ ਮੁੰਡਾ ਲਈ ਜਾਂਦੇ ਨੇ, ਉਹ ਵੱਢ ਲਿਆਏ ਹਰੀ, ਹੁਣ ਰਾਤ ਨੂੰ ਵੀ ਲਈ ਜਾਂਦਾ, ਸੋ ਰਾਤ ਨੂੰ ਸੁੱਕੂਗੀ। ਇਹ ਜਿਹੇ ਭੋਲੇ ਪੰਛੀ ਵੀ ਦੁਨੀਆ ਤੇ ਫਿਰਦੇ ਨੇ ਬਾਈ, ਦੇਖੋ ਫਿਰ ਕੀ ਬਣਦਾ।
ਲਾਈ ਜਾਂਦੇ ਨੇ। ਫਿਰ ਇਕੱਠੀ ਕਰਦੇ ਨੇ।